ਸਮਾਣਾ ਦੇ ਪਿੰਡ ਹਰਚੰਦਪੁਰਾ ਵਿਖੇ ਪਿਛਲੇ ਸਾਲ ਇੱਕ ਲੜਾਈ ਹੋਈ ਸੀ ਜ਼ਮੀਨੀ ਵਿਵਾਦ ਦੇ ਵਿੱਚ, ਜਿਹਦੇ ਵਿੱਚ 8 ਲੋਕਾਂ ਦੇ ਖਿਲਾਫ ਮਾਮਲਾ ਦਰਜ ਹੋਇਆ, ਜਿਹਦੇ ਵਿੱਚ 4 ਬਾਈ ਨੇਮ ਸੀ ਅਤੇ ਕੁਝ ਅਣਪਛਾਤੇ ਸੀ, ਜਿਹਦੇ ਵਿੱਚ ਇੱਕ ਕਥਿਤ ਆਰੋਪੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੇ ਵਿੱਚ ਧਾਰਾ 307 ਤੇ ਵੱਖ-ਵੱਖ ਧਾਰਾਵਾਂ ਤੇ ਮੁਕੱਦਮਾ ਜ਼ਮੀਨੀ ਲੜਾਈ ਦੇ ਵਿੱਚ ਹੋਇਆ ਸੀ, ਜਿਸ ਦੇ ਵਿੱਚ ਕਥਿਤ ਆਰੋਪੀ ਨੂੰ ਪੇਸ਼ ਕੀਤਾ ਗਿਆ ਸਮਾਣਾ ਅਦਾਲਤ ਦੇ ਵਿੱਚ। ਰਿਮਾਂਡ ਦੇ ਬਾਅਦ ਅੱਜ ਉਸ ਨੂੰ ਨਿਆਇਕ ਹਿਰਾਸਤ 'ਚ ਭੇਜ ਦਿੱਤਾ ਹੈ। ਉਸ ਦੀ ਮੈਡੀਕਲ ਜਾਂਚ ਸਮਾਣਾ ਕੇ ਸਰਕਾਰੀ ਹਸਪਤਾਲ ਵਿੱਚ ਕਰੀਬ 1 ਵਜੇ ਦੁਪਹਿਰ ਵਿੱਚ ਪੁਲਿਸ ਵੱਲੋਂ ਕਰਵਾਈ ਗਈ।
ਇਹਨਾਂ ਦਾ ਨਾ ਸਰਪਲਸ ਜ਼ਮੀਨ ਸੰਬੰਧੀ 2023 ਦੇ ਵਿੱਚ ਝਗੜਾ ਹੋਇਆ ਹੈ। ਉਹਦੇ ਵਿੱਚ 100 112 ਨੰਬਰ FIR ਦਰਜ ਹੋਈ ਸੀ ਥਾਣੇ ਘੱਗੇ ਦੀ।
ਕਿੰਨੇ ਬੰਦੇ ਦੇ ਖਿਲਾਫ?
ਇਹ ਚਾਰ ਬੰਦੇ ਬਾਈ ਨੇਮ ਤੇ ਚਾਰ ਬੰਦੇ ਅਨਨੋਨ ਦੇ ਜੀ।
ਤੇ ਕਿੰਨੇ ਬੰਦੇ ਅਰੈਸਟ ਹੋਏ?
ਇੱਕ ਬੰਦੇ ਦੀ ਅਰੈਸਟ ਹੋਈ ਹੁਣ ਜੀ।
ਕਿਹੜੀ ਕਿਹੜੀ ਧਾਰਾ ਲੱਗੀ ਇਸ 'ਤੇ?
ਇਹ 'ਚ 307, 323, 341, 506, 148, 149 ਜੀ। ਨਹੀਂ, ਗੋਲੀ ਨਹੀਂ ਚੱਲੀ ਜੀ, ਵੈਸੇ ਆਮ ਲੜਾਈ ਝਗੜਾ, ਲੱਤਾਂ ਲੁੱਤਾਂ ਤੇ ਸੱਟਾਂ ਵੱਜੀਆਂ ਕਾਫੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.